ਅੱਜ Maha Punjab U.S.A TV ਆ ਪਹੁੰਚਿਆ ਇੱਕ ਅੱਖੋਂ ਪਰੋਖੇ ਹੋਈ ਵਿਰਾਸਤ, ਇੱਕ ਲੁਪਤ ਹੋਣ ਜਾ ਰਹੀ ਇੱਕ ਸਾਡੀ ਵਿਰਾਸਤ, ਜਿਹਨੂੰ kos_minar ਦਾ ਨਾਮ ਦਿੱਤਾ ਗਿਆ ਸੀ। ਸਮਰਾਟ ਅਸ਼ੋਕ ਦੇ ਵੇਲੇ ਦੀਆਂ ਬਣੀਆਂ ਇਹ ਇਮਾਰਤਾਂ ਉਸੇ ਰਾਜਸੀ ਸ਼ਾਨ ਬਾਨ ਨੂੰ ਦਰਸਾਉਣ ਵਾਲੀਆਂ, ਉਸ ਸਮੇਂ ਦੇ ਸਰਕਾਰੀ ਪ੍ਰਬੰਧ ਦੀਆਂ ਨਿਸ਼ਾਨੀਆਂ। ਅਸੀਂ ਪਹੁੰਚੇ ਹਾਂ ਪਿੰਡ ਉੱਚੀ ਮੰਗਲੀ, ਜੋ ਕਿ ਚੰਡੀਗੜ੍ਹ ਰੋਡ ਤੇ ਦਿੱਲੀ ਲੁਧਿਆਣਾ ਰੋਡ ਦੇ ਬਿਲਕੁਲ ਕੋਲ ਹੈ। ਲਓ ਜੀ, ਗੱਲ ਕਰਦੇ ਹਾਂ kos_minar ਕੀ ਹੈ, ਇਹ kos_minar ਦਾ ਕੀ ਕੰਮ ਸੀ। ਇਹ ਉਸ ਵੇਲੇ ਦਾ ਡਾਕ ਪ੍ਰਬੰਧਨ ਸੀ, ਜਦੋਂ ਇੱਕ ਘੋੜੇ ਤੇ ਸਵਾਰ ਹੋ ਕੇ ਇੱਕ ਸਿਪਾਹੀ ਇੱਕ kos_minar ਤੋਂ ਦੂਸਰੇ kos_minar ਤੱਕ ਉਹ ਸੁਨੇਹਾ ਲੈ ਕੇ ਜਾਂਦਾ ਸੀ। ਅੱਜ ਇਹਦੇ ਕੀ ਹਾਲਾਤ ਨੇ, ਤੁਸੀਂ ਆਪੇ ਹੀ ਦੇਖ ਸਕਦੇ ਹੋ। ਖੇਤਾਂ ਦੇ ਵਿੱਚ ਖੜਾ ਪੁਰਾਤੱਤਵ ਵਿਭਾਗ ਇਹਦੇ ਬਾਰੇ ਕੁਝ ਨਹੀਂ ਸੋਚ ਰਿਹਾ। ਜੇ ਸੋਚਦਾ ਹੁੰਦਾ ਤਾਂ ਅੱਜ ਇਹ ਵੀਰਾਨ ਆਪਣੀ ਉਸ ਸ਼ਾਨ ਨੂੰ ਬਰਕਰਾਰ ਰੱਖਣ ਵਾਲਾ kos_minar ਕੀ ਇਹ ਪਹਿਲਾਂ ਵੀ ਇਸ ਤਰ੍ਹਾਂ ਦਾ ਸੀ? ਕੀ ਅੱਜ ਇਹ ਤੁਹਾਨੂੰ ਬੁਲਾ ਨਹੀਂ ਰਿਹਾ? ਇਹਨੇ ਪਤਾ ਨਹੀਂ ਕਿਹੜੇ ਕਿਹੜੇ ਰਾਜਿਆਂ ਦੇ, ਕਿਹੜੇ ਕਿਹੜੇ ਮਹਾਰਾਜਿਆਂ ਦੇ, ਕਿੱਡੇ ਕਿੱਡੇ ਵੱਡੇ ਸੂਬੇਦਾਰਾਂ ਦੇ, ਕਿੱਡੇ ਵੱਡੇ ਵੱਡੇ ਸੇਠਾਂ ਦੇ ਸਫ਼ਰ ਨੂੰ ਹੌਸਲਾ ਦਿੱਤਾ। ਸਾਡੀ ਵਿਭਾਗ ਦੀ ਸੰਭਾਲੀ ਹੋਈ ਇੱਕ ਚੀਜ਼ ਆ ਜਿਹਦੀ ਆ ਸੰਭਾਲ ਹੈ ਜੀ। ਇਹ ਸ਼ੇਰਸ਼ਾਹ ਸੂਰੀ ਵੇਲੇ ਜਿਹੜਾ ਸ਼ੇਰਸ਼ਾਹ ਸੂਰੀ ਮਾਰਗ, ਇੰਨੇ ਵੱਡੇ ਲੰਬੇ ਮਾਰਗ ਤੇ ਉਸ ਦੇ ਪ੍ਰਸ਼ਾਸਨੀ ਪ੍ਰਬੰਧ ਨੂੰ ਚਲਾਉਣ ਲਈ ਇਹ ਬਣਾਇਆ ਗਿਆ ਸੀ। ਇਹਦੀ ਹਾਲਤ ਦਰਸ਼ਕੋ ਤੁਹਾਨੂੰ ਬਾਹਲੀ ਦਿਖਾਉਣ ਦੀ ਤਾਂ ਲੋੜ ਨਹੀਂ ਹੈ, ਜੋ ਹੈ ਉਹ ਸਾਹਮਣੇ ਆ। ਹੁਣ ਸਾਡੇ ਨਾਲ ਨੇ ਇਸ ਇਲਾਕੇ ਦੇ ਵਾਸੀ ਬਾਈ ਜੀ ਅਰੁਣ ਜੀ, ਇਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ। ਵੀਰ ਜੀ, ਇਹਦੇ ਬਾਰੇ ਜਿਹੜੀ ਇਹ ਮੈਂ ਇੱਧਰ ਹੋ ਜਾਂਦਾ, ਇਹ ਜਿਹੜੀ ਇਹ ਇਮਾਰਤ ਆ, ਇਹ ਤੁਹਾਨੂੰ ਪਤਾ ਵੀ ਬਹੁਤ ਵੱਡੀ ਇੱਕ ਇਤਿਹਾਸਕ ਇਮਾਰਤ ਹੈ। ਇਹਦੇ ਨਾਲ ਦੀਆਂ ਕੁਝ ਕੁ ਇਮਾਰਤਾਂ ਬਚੀਆਂ, ਬਾਕੀ ਕੁਝ ਨਾ ਕੁਝ ਕਿਸੇ ਕਾਰਨਾਂ ਤੋਂ ਖਰਾਬ ਹੋ ਗਈਆਂ। ਸਾਡਾ ਇਹਨਾਂ ਇੱਕ ਇਮਾਰਤਾਂ ਨੂੰ ਸੰਭਾਲਣ ਦੇ ਲਈ ਭਾਰਤ ਸਰਕਾਰ ਨੇ ਇੱਕ ਵਿਭਾਗ ਬਣਾਇਆ ਹੈ, ਪੁਰਾਤੱਤਵ ਵਿਭਾਗ, ਤੁਸੀਂ ਵੀ ਜਾਣਦੇ ਹੋਵੋਗੇ ਜੀ। ਤੁਸੀਂ ਇੰਨਾ ਨਜ਼ਦੀਕ ਰਹਿੰਦੇ, ਇਹਦੀ ਸੰਭਾਲ ਤੋਂ ਖੁਸ਼ ਹੋ ਵੀ ਇਹ ਇਸੇ ਤਰ੍ਹਾਂ ਸੰਭਾਲ ਹੁੰਦੀ ਹੈ ਵਿਰਾਸਤਾਂ ਦੀ?
ਨਹੀਂ, ਇਹਦੀ ਸੰਭਾਲ ਹੋਣੀ ਚਾਹੀਦੀ ਹੈ ਜੀ।
ਇਹ ਤਾਂ ਕੋਈ ਕਹਿਣ ਦੀ ਗੱਲ ਨਹੀਂ ਹੈ, ਜੋ ਇਹ ਦਿਖ ਰਿਹਾ ਹੈ ਵੀ ਇਹ ਸੰਭਾਲ ਵਾਲਾ ਤਾਂ ਕੋਈ ਰੰਗ ਢੰਗ ਦਿਖਦਾ ਨਹੀਂ ਹੈ। ਜੇ ਸੰਭਾਲ ਆ ਸਾਡੇ ਘਰਾਂ ਦੇ ਵਿੱਚ ਕੋਈ ਚੀਜ਼ਾਂ ਨੇ, ਅਸੀਂ ਉਹਦੀ ਇਸੇ ਤਰ੍ਹਾਂ ਸੰਭਾਲ ਕਰਦੇ ਹਾਂ?
ਨਹੀਂ।
ਅੱਗੋਂ ਹੁਣ ਤੁਹਾਡਾ ਇੱਥੇ ਕੋਲ ਬੈਠੇ ਹੋ ਤਾਂ ਇੱਕ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਇਸ ਵਿਰਾਸਤ ਦੇ ਕੋਲ ਬੈਠੇ ਹਾਂ। ਬੜੇ ਦੁੱਖ ਦੀ ਗੱਲ ਹੈ ਇਹਦੀ ਜੋ ਹਾਲਾਤ ਨੇ।
ਚਾਹੀਦੀ ਹੈ, ਨਾਲ ਹੀ ਵਧੀਆ ਜਿਹਾ ਲੱਗੇ ਕੋਈ ਕੀ ਚੀਜ਼ ਬਣੀ ਹੋਈ ਹੈ, ਕੋਈ ਪੁਰਾਣੀ ਚੀਜ਼ ਬਣੀ ਹੋਈ ਹੈ।
ਪੁਰਾਤੱਤਵ ਵਿਭਾਗ ਜੀ, ਇਹ ਸਾਡੇ ਵੀਰਾਂ ਨੇ ਮੰਗ ਕੀਤੀ ਆ, ਤੁਸੀਂ ਸਾਂਭ ਸੰਭਾਲ ਲਈ ਮਹਿਕਮਾ ਬਣ ਗਿਆ, ਸਭ ਕੁਝ ਬਣ ਗਿਆ, ਬਹੁਤ ਵਧੀਆ, ਠੀਕ ਹੈ ਜੀ, ਬਹੁਤ ਉਪਰਾਲਾ ਵਧੀਆ, ਪਰ ਜਿਸ ਤਰ੍ਹਾਂ ਇਹ ਸੰਭਾਲ ਕੀਤੀ ਹੈ, ਇਹ ਤਾਂ ਕੋਈ ਸੰਭਾਲ ਨਹੀਂ ਰਹਿ ਗਈ। ਹੁਣ ਵੀਰਾਂ ਨੇ ਦੱਸਿਆ ਵੀ 200 ਗਜ ਜਗ੍ਹਾ ਇਹਦੇ ਨਾਮ ਤੇ ਪਿੰਡ ਦੀ ਪੰਚਾਇਤ ਵੱਲੋਂ ਛਡਾਈ ਗਈ ਆ, ਉਹਨੂੰ ਕਿਸੇ ਦਾ ਕਬਜ਼ਾ ਨਹੀਂ ਹੋਊਗਾ, ਕੋਈ ਇਹਨੂੰ ਵਰਤੂਗਾ ਨਹੀਂ। ਵਰਤਣ ਵਾਲੇ ਤੇ ਪੁਰਾਤੱਤਵ ਵਿਭਾਗ ਕਾਰਵਾਈ ਵੀ ਕਰਦਾ, ਲੇਕਿਨ ਹੁਣ ਵਿਭਾਗ ਤੇ ਕੀ ਕਾਰਵਾਈ ਕਰੀਏ ਜਿਹੜੇ ਇੱਥੇ ਇੱਕ ਇਹਨੂੰ ਇੱਕ ਥੜੇ ਨੂੰ ਬਣਾ ਕੇ, ਇੱਕ ਸਾਫ਼ ਸੁਥਰਾ ਕਰਕੇ, ਇੱਕ ਇਹਦੇ ਤੇ ਐਂਗਲ ਆਲੇ ਦੁਆਲੇ ਲਾ ਕੇ ਇੱਕ ਪਲੇਟ ਲਾਈ ਜਾਵੇ, ਤਾਂ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਉਹਨਾਂ ਨੂੰ ਤਾਂ ਪਤਾ ਲੱਗੇ, ਇੱਕ ਦੇਖਭਾਲ ਹੋਵੇ। ਅੱਜ ਜਿਹੜੇ ਕੋਲ ਬੈਠੇ ਆ, ਇਹ ਤਾਂ ਵੀਰ ਇੱਕ ਪੜ੍ਹੇ ਲਿਖੇ ਨੇ, ਇਹਨਾਂ ਨੂੰ ਸਾਰੀ ਗੱਲ ਦਾ ਪਤਾ, ਮੇਰੇ ਨਾਲੋਂ ਵੱਧ ਇਹਨਾਂ ਨੇ ਤਾਂ ਮੈਨੂੰ ਇੱਥੇ ਇੱਥੇ ਵੀ ਦੱਸ ਦਿੱਤਾ ਵੀ ਕਿੱਥੇ ਕਿੱਥੇ ਨੇ। ਇਸ ਤਰ੍ਹਾਂ ਇਹਦੇ ਨਾਲ ਵੀ ਜੇ ਅਸੀਂ ਇਹ ਚੀਜ਼ਾਂ, ਜੇ ਅਸੀਂ ਕਹਿੰਦੇ ਨਾ ਸਾਡੇ ਬਜ਼ੁਰਗਾਂ ਨੇ ਚੀਜ਼ਾਂ ਨਹੀਂ ਸੰਭਾਲੀਆਂ, ਅੱਜ ਸਾਡੇ ਹੱਥ ਮੌਕਾ, ਅਸੀਂ ਇਹਦੀ ਕੀ ਸੰਭਾਲ ਕਰ ਰਹੇ ਹਾਂ? ਇਹਨਾਂ ਵੀਰਾਂ ਦਾ ਹੀ ਨਹੀਂ, ਪੂਰੇ ਪੰਜਾਬ ਵਾਸੀਆਂ ਦਾ, ਪੂਰੇ ਭਾਰਤ ਵਾਸੀਆਂ ਦਾ ਰੋਸ ਆ ਕਿ ਜਦੋਂ ਇੱਕ ਵਿਭਾਗ ਇਸ ਚੀਜ਼ ਤੇ ਬਣਿਆ, ਇਹਦੀ ਸੰਭਾਲ ਕਿਉਂ ਨਹੀਂ ਕੀਤੀ ਜਾ ਰਹੀ? ਜੇ ਇਹਨਾਂ ਦੀ ਸੰਭਾਲ ਨਹੀਂ ਕਰਨੀ, ਇਹਨਾਂ ਨੂੰ ਆਪਣੀ ਹਾਲਤ ਤੇ ਛੱਡਣਾ। ਇਹਦੀ ਹਾਲਤ ਦੇਖ ਲਓ। ਕੀ ਗੱਲ, ਇਹ ਸ਼ੇਰਸ਼ਾਹ ਸੂਰੀ ਵੇਲੇ ਜਦੋਂ ਇਹਦੇ ਵਾਰਸ ਬੈਠੇ ਸੀ, ਉਹ ਇਸੇ ਤਰ੍ਹਾਂ ਦਾ ਸੀ? ਅੱਜ ਇਹਦੀ ਜੋ ਹਾਲਤ ਆ, ਉਹ ਦੱਸਦੀ ਆ ਰੋ ਰੋ ਕੇ ਬਿਆਨ ਕਰਦੀ ਆ।
ਜਦੋਂ ਕਦੇ ਸ਼ਹਿਨਸ਼ਾਹਾਂ ਬਾਦਸ਼ਾਹਾਂ ਦਾ ਰਾਜ ਸੀ, ਉਹਨਾਂ ਨੇ ਸ਼ਾਨਦਾਰ kos_minar ਬਣਾਏ। ਅੱਜ ਉਹ ਨਾ ਸ਼ਹਿਨਸ਼ਾਹ ਰਹੇ, ਨਾ ਉਹ ਰਾਜੇ ਰਹੇ, ਨਾ ਉਹ ਬਾਦਸ਼ਾਹ ਰਹੇ। ਅੱਜ ਇਹਨਾਂ ਦੀ ਸੰਭਾਲ ਕੌਣ ਕਰੂਗਾ? ਦੇਸ਼ ਵਾਸੀਓ, ਜੇਕਰ ਅਸੀਂ ਚਾਹੁੰਦੇ ਹਾਂ ਨਾ ਕਿ ਅਸੀਂ ਆਪਣੇ ਇਸ ਇਤਿਹਾਸ ਨੂੰ ਸੰਭਾਲ ਰੱਖੀਏ, ਇਹ ਕੋਈ ਬਹੁਤ ਵੱਡੀ ਗੱਲ ਨਹੀਂ। ਜਿਸ ਜ਼ਿਮੀਂਦਾਰ ਭਰਾ ਦਾ ਇਹ ਖੇਤ ਸੀ, ਉਹਨੇ 200 ਗਜ ਜਗ੍ਹਾ ਇਹ ਉਸ ਮੀਨਾਰ ਦੇ ਨਾਂ ਤੇ ਛੱਡ ਦਿੱਤੀ ਆ। ਤੇ ਕੀ ਗੱਲ, ਸਾਡਾ ਫਰਜ਼ ਨਹੀਂ ਬਣਦਾ? ਸਾਡਾ ਫਰਜ਼ ਨਹੀਂ ਬਣਦਾ ਆਪਣੇ ਵਿਰਸੇ ਨੂੰ ਸੰਭਾਲਣ ਦਾ? ਸਾਰਾ ਕੁਝ ਅਸੀਂ ਸਰਕਾਰਾਂ ਤੇ ਨਾ ਛੱਡੀਏ। ਸਰਕਾਰਾਂ ਨੂੰ ਇਹਨਾਂ ਮੀਨਾਰਾਂ ਤੋਂ ਕੋਈ ਕਮਾਈ ਨਹੀਂ ਹੈ। ਜਦੋਂ ਉਹਨਾਂ ਨੂੰ ਕਮਾਈ ਨਹੀਂ ਹੈ ਤਾਂ ਪੁਰਾਤੱਤਵ ਵਿਭਾਗ ਇੱਥੇ ਆ ਕੇ ਕਿਉਂ ਮਗਜ ਖਪਾਈ ਕਰੂਗਾ? ਉਹ ਮਹੀਨੇ ਬਾਅਦ ਆਉਣਗੇ, ਇਹਦੀ ਫੋਟੋ ਕਰਕੇ ਲੈ ਜਾਣਗੇ ਕਿ ਸਹੀ ਸਲਾਮਤ ਹੈ। ਕੀ ਤੁਹਾਡੀ ਨਜ਼ਰ 'ਚ ਲੱਗਦਾ ਇਹ ਸਹੀ ਸਲਾਮਤ ਹੈ? ਈਸਾ ਪੂਰਬ 299 ਦੀ ਬਣੀ ਹੋਈ ਸੜਕ ਦੀਆਂ ਕੋਸ ਮੀਨਾਰਾਂ ਨੇ ਇਹ। ਇਹ ਕੋਈ ਬਹੁਤ ਛੋਟੇ ਸਮੇਂ ਦੀਆਂ ਬਣੀਆਂ ਹੋਈਆਂ ਇਮਾਰਤਾਂ ਨਹੀਂ ਹੈ। ਜੇ ਉਹਨਾਂ ਨੇ ਇੰਨਾ ਲੰਬਾ ਸਮਾਂ ਆਪਣਾ ਇੱਕ ਸ਼ਾਨ ਦੇ ਨਾਲ ਸਿਰ ਖੜਾ ਕਰਕੇ ਕੱਢ ਲਿਆ ਨਾ, ਤੇ ਅੱਜ ਸਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਅਸੀਂ ਇਹਨਾਂ ਨੂੰ ਸੰਭਾਲ ਲਈਏ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਆਲੇ ਦੁਆਲੇ ਜੇ ਕੋਈ ਇਹੋ ਜਿਹੀਆਂ ਇਮਾਰਤਾਂ, ਕੋਈ ਸਾਨੂੰ ਇਹੋ ਜਿਹੀਆਂ ਕੋਈ ਸਾਨੂੰ ਇਤਿਹਾਸਕ ਯਾਦਗਾਰਾਂ ਮਿਲਦੀਆਂ, ਇਹਨਾਂ ਨੂੰ ਸੰਭਾਲ ਕੇ ਰੱਖੀਏ। ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਕੋਸ ਮੀਨਾਰਾਂ ਕਿਉਂ ਬਣੀਆਂ ਸੀ। ਇਹਨੂੰ ਕਿਤੇ ਖਾਲੀ ਇੱਕ ਕੋਈ ਗੁੰਬਦ ਬੁਰਜ ਸਮਝ ਕੇ ਨਾ ਇਹ kos_minar ਨਾ ਉੱਚੀ ਮੰਗਲੀ ਤੇ ਦਿੱਲੀ ਰੋਡ ਤੇ ਪੈਂਦੇ ਪਿੰਡ ਗੋਬਿੰਦਗੜ੍ਹ ਦੇ ਵਿਚਕਾਰ ਹੈ। ਹੁਣ ਪਿੰਡ ਵਾਸੀ ਵੀਰਾਂ ਨੇ ਜਾਂ ਇਸ ਇਲਾਕੇ ਦੇ ਵੀਰਾਂ ਨੇ ਕਿੰਨਿਆਂ ਕੁ ਨੇ ਇਹਦੇ ਬਾਰੇ ਕਦੇ ਸੋਚਿਆ? ਮੈਨੂੰ ਨਹੀਂ।